ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਸੋਚਣ ਵਾਲੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਉੱਤੇ ਹਰੀਨੌ ਵਾਲਾ ਜੋ ਕਤਲ ਕੇਸ ਹੈ, ਉਹ ਝੂਠਾ ਇਲਜ਼ਾਮ ਉਹਨਾਂ ਦੇ ਸਿਰ ਦੇ ਉੱਤੇ ਮੜ੍ਹ ਦਿੱਤਾ ਜਾਂਦਾ, ਇੱਕ ਉਹਦੇ ਪਰਿਵਾਰ ਦੇ ਬਿਆਨ ਤੇ, ਤੇ ਦੂਸਰਾ ਇੱਕ ਕਾਨਫਰੰਸ ਦੇ ਨਾਲ ਹੀ। ਤੇ ਦੂਸਰੇ ਪਾਸੇ ਆਪਾਂ ਸੋਚੀਏ, ਗੱਲ ਸੋਚਣ ਤੇ ਮਜਬੂਰ ਕਰਦੀ ਹੈ ਕਿ ਜੋ ਭਾਈ ਸੁਖਵਿੰਦਰ ਸਿੰਘ ਸਹਿਣਾ, ਜਿਹਦਾ ਹੁਣ ਹਫ਼ਤਾ ਪਹਿਲਾਂ ਹੀ ਗੋਲੀ ਮਾਰ ਕੇ ਸਿਆਸੀ ਸਹਿ ਦੇ ਉੱਤੇ ਕਤਲ ਕਰ ਦਿੱਤਾ ਗਿਆ, ਉਹਨਾਂ ਦਾ ਪਰਿਵਾਰ ਕਹਿ ਰਿਹਾ ਹੈ, ਪੂਰਾ ਪਿੰਡ ਕਹਿ ਰਿਹਾ ਹੈ, ਪੂਰੇ ਪਿੰਡ ਦੇ ਬਿਆਨ ਨੇ ਕਿ ਉਹਦਾ ਜੋ ਕਤਲ ਕਰਾਇਆ ਉਹ ਲਾਭ ਸਿੰਘ ਉਗੋਕੇ ਨੇ ਕਰਾਇਆ, ਪਰ ਉਹਦੇ ਉੱਤੇ ਕੋਈ ਕਾਰਵਾਈ ਨਹੀਂ। ਇੱਥੋਂ ਪਤਾ ਲੱਗਦਾ ਕਿ ਇਨਸਾਫ ਕਿੱਥੇ ਹੈ। ਕੂੜ ਅਮਾਵਸ ਸੱਚ ਚੰਦਰਮਾ, ਦੀਸੈ ਨਾਹੀ ਕਹਿ ਚੜ੍ਹਿਆ। ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਬੇ ਲਾਲੋ। ਇੱਥੇ ਹੁਣ ਤਾਨਾਸ਼ਾਹੀ ਰਾਜ ਹੈ, ਜੋ ਇਹਨਾਂ ਦੀ ਮਨਮਰਜ਼ੀ ਆਉਂਦੀ ਹੈ, ਜਿੱਥੋਂ ਇਹਨਾਂ ਨੂੰ ਲਾਭ ਹੁੰਦਾ, ਉਹ ਇਹਨਾਂ ਨੇ ਆਪਦੀ ਮਨਮਰਜ਼ੀ ਨਾਲ ਕਰਨਾ ਹੈ ਤੇ ਬਾਕੀ ਇਨਸਾਫ ਦੀ ਕੋਈ ਗੱਲ ਨਹੀਂ, ਕਿਉਂਕਿ ਹੁਣ ਇੱਥੋਂ ਹੀ ਪਤਾ ਲੱਗਦਾ ਹੈ ਕਿ ਇੱਕ ਕਾਨਫਰੰਸ ਦੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਤੇ ਹਰੀਨੌ ਵਾਲਾ ਕਤਲ ਕੇਸ ਮੜ੍ਹ ਦਿੱਤਾ ਜਾਂਦਾ ਹੈ ਤੇ ਦੂਸਰੇ ਨੰਬਰ ਤੇ ਸੁਖਵਿੰਦਰ ਸਿੰਘ ਜੋ ਸਹਿਣਾ, ਪੂਰਾ ਪਰਿਵਾਰ ਦਾ ਬਿਆਨ ਹੈ, ਪਿੰਡ ਦਾ ਪੂਰੇ ਦਾ ਬਿਆਨ ਹੈ ਤੇ ਲਾਭ ਸਿੰਘ ਉਗੋਕੇ ਜੋ ਇਹਨਾਂ ਦੀ ਮੌਜੂਦਾ ਸਰਕਾਰ ਆ ਤੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।